ਪੱਤਰਕਾਰਾਂ ਤੇ ਡੀਸੀ ਫ਼ਾਜ਼ਿਲਕਾ ਵਿਚਕਾਰ ਚੱਲ ਰਿਹਾ ਰੇੜਕਾ ਹੋਇਆ ਖਤਮ, ਡੀਸੀ ਵੱਲੋਂ ਪੱਤਰਕਾਰਾਂ ਨੂੰ ਬਣਦਾ ਮਾਣ ਸਤਿਕਾਰ ਦੇਣ ਦਾ ਦਿੱਤਾ ਭਰੋਸਾ। ਜ਼ਿਲ੍ਹਾ ਫ਼ਾਜ਼ਿਲਕਾ ਨਾਲ ਸੰਬੰਧਿਤ ਪੱਤਰਕਾਰਾਂ ਅਤੇ ਡਿਪਟੀ ਕਮਿਸ਼ਨਰ ਫ਼ਾਜ਼ਿਲਕਾ ਵਿੱਚ ਚੱਲ ਰਿਹਾ ਰੇੜਕਾ ਅੱਜ ਖਤਮ ਹੋ ਗਿਆ ਹੈ। ਡਿਪਟੀ ਕਮਿਸ਼ਨਰ ਮੈਡਮ ਅਮਰਪ੍ਰੀਤ ਕੌਰ ਨੇ ਪੱਤਰਕਾਰਾਂ ਵਿੱਚ ਪਹੁੰਚ ਕੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਹੈ ਕਿ ਉਹ ਭਵਿੱਖ ਵਿੱਚ ਕਿਸੇ ਤਰ੍ਹਾਂ ਵੀ ਪੱਤਰਕਾਰ ਭਾਈਚਾਰੇ ਨੂੰ ਮੁਸ਼ਕਲ ਨਹੀਂ ਆਉਣ ਦੇਣਗੇ। ਉਹਨਾਂ ਅੱਗੇ ਕਿਹਾ ਕਿ ਪੱਤਰਕਾਰ ਭਾਈਚਾਰੇ ਦੇ ਉਹਨਾਂ ਦੇ ਦਫ਼ਤਰ ਦੇ ਦਰਵਾਜ਼ੇ ਹਮੇਸ਼ਾ ਲਈ ਖੁੱਲ੍ਹੇ ਰਹਿਣਗੇ। ਉਹਨਾਂ ਕਿਹਾ ਕਿ ਮੀਡੀਆ ਲੋਕਤੰਤਰ ਦਾ ਚੌਥਾ ਥੰਮ੍ਹ ਹੈ, ਇਸ ਲਈ ਮੀਡੀਆ ਤੋਂ ਬਿਨਾਂ ਪ੍ਰਸ਼ਾਸਨ ਆਪਣੇ ਕੰਮ ਕਰਨ ਵਿੱਚ ਕਾਮਯਾਬ ਨਹੀਂ ਹੋ ਸਕਦਾ। ਇਸ ਮੌਕੇ ਗੱਲਬਾਤ ਕਰਦਿਆਂ ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਗੁਰਮੀਤ ਸਿੰਘ ਨੇ ਕਿਹਾ ਕਿ ਪੱਤਰਕਾਰ ਭਾਈਚਾਰਾ ਪ੍ਰਸ਼ਾਸਨ ਨੂੰ ਸ਼ੀਸ਼ਾ ਦਿਖਾਉਣ ਦਾ ਕੰਮ ਕਰਦਾ ਹੈ। ਪੱਤਰਕਾਰਾਂ ਵੱਲੋਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਪ੍ਰਸ਼ਾਸਨ ਤੱਕ ਪਹੁੰਚਾਇਆ ਜਾਂਦਾ ਹੈ ਅਤੇ ਪ੍ਰਸ਼ਾਸਨ ਆਪਣੀ ਯੋਗ ਕਾਰਵਾਈ ਕਰਦਿਆਂ ਲੋਕਾਂ ਦੇ ਮਸਲੇ ਹੱਲ ਕਰਨ ਲਈ ਹਰ ਸੰਭਵ ਕੋਸ਼ਿਸ਼ ਕਰਦਾ ਹੈ। ਪੱਤਰਕਾਰਾਂ ਅਤੇ ਡੀਸੀ ਦਰਮਿਆਨ ਲੰਮੇ ਸਮੇਂ ਤੋਂ ਚੱਲ ਰਿਹਾ ਰੇੜਕਾ ਖਤਮ ਹੋਣ ਉਪਰੰਤ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਡੀਸੀ ਫ਼ਾਜ਼ਿਲਕਾ ਮੈਡਮ ਅਮਰਪ੍ਰੀਤ ਕੌਰ ਅਤੇ ਪੱਤਰਕਾਰਾਂ ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਨੇ। See, that is true. ਹੋਰ ਵੀ ਬੰਦੇ ਹੈਗੇ ਨੇ, ਸਾਰੇ ਪੱਤਰਕਾਰ ਨੇ, ਸਾਰਿਆਂ ਨਾਲ ਹੀ ਵਿਚਰਨਾ ਹੈਗਾ। ਸਾਰਿਆਂ ਦਾ ਨੰਬਰ ਚੱਕਣਾ, ਫੋਨ ਚੱਕਣਾ ਇੱਕ ਸਮੇਂ ਤੇ ਨਹੀਂ ਪੋਸੀਬਲ ਹੁੰਦਾ। ਜੇ ਕਿਸੇ ਨੂੰ ਵੀ ਲੱਗਦਾ ਹੈ ਤੁਹਾਡਾ ਕੁਝ ਅਰਜੈਂਟ ਹੈ, just drop me a message, ਥੱਲੇ ਲਿਖ ਦਿਓ, ਆਈ ਰਿਵਰਟ ਬੈਕ। ਜੇ ਮੇਰੇ ਕੋਲ ਖਬਰ ਹੋਏਗੀ, I revert back, and it is easier ਕਿ ਮੈਂ ਆਪਦੇ ਜੂਨੀਅਰ ਨੂੰ, ਏਡੀਸੀ ਨੂੰ, ਐਸਡੀਐਮ ਨੂੰ, ਜਿਹਨੂੰ ਵੀ, ਜਿਹਦੇ ਤੋਂ ਵੀ ਜਵਾਬ ਸੀਕ ਕਰਨਾ ਹੈਗਾ, ਉਹਨਾਂ ਨੂੰ ਮੈਂ ਭੇਜ ਦਵਾਂ। Whatever the reply is, either I get back to you ਔਰ ਮੇਰੇ ਆਫੀਸਰ ਨੂੰ ਮੈਂ ਤੁਹਾਡਾ ਨੰਬਰ ਦੇ ਦੂੰਗੀ, ਉਹੀ ਨੰਬਰ ਸਿੱਧਾ ਚਲਾ ਜਾਂਦਾ, ਸਕਰੀਨਸ਼ਾਟ ਚਲਾ ਜਾਂਦਾ। This is how ਮੈਂ ਮੈਂ ਤੇ ਕ੍ਰਿਸ਼ਨਾ ਅਬੋਹਰ ਦੇ ਬਹੁਤ ਸਾਰੇ ਕੇਸਸ ਹੁੰਦੇ, ਅਸੀਂ ਐਂ ਹੀ ਵਰਕ ਕਰਦੇ। ਉੱਥੋਂ ਦੇ ਵੀ ਬਹੁਤ ਸਾਰੇ ਲੋਕ ਜਿਹੜੇ ਜੁੜੇ ਹੋਏ ਨੇ, ਸਾਨੂੰ ਦੱਸਦੇ ਇੱਥੇ ਸੀਵਰੇਜ ਬਲੌਕ ਹੈ, ਇੱਥੇ ਤੁਹਾਡਾ ਕੋਈ ਸੜਕ ਟੁੱਟੀ ਹੋਈ ਹੈ, ਬਹੁਤ ਸਾਰੇ। ਇਹ ਸਮਾਂ ਦੀ ਸਾਡੀ ਹੈਲਪ ਹੀ ਹੁੰਦੀ ਹੈ। ਤਾਂ ਮੇਰੀ ਇਹੀ ਰਿਕੁਐਸਟ ਰਹੇਗੀ ਕਿ ਜੇ ਕੋਸ਼ਿਸ਼ ਕਰਨਾ ਕਿ ਤੁਸੀਂ ਜੋ ਜੋ ਸਾਨੂੰ ਲਿਖ ਕੇ ਭੇਜ ਦਿਓਗੇ, ਉਸ ਤੇ ਅਸੀਂ ਰਿਵਰਟ ਕਰਨਾ ਸਾਨੂੰ ਥੋੜਾ ਸੌਖਾ ਰਹਿੰਦਾ ਹੈ। ਫਿਰ ਵੀ ਦਫ਼ਤਰ ਤੁਹਾਡੇ ਵਾਸਤੇ ਹਮੇਸ਼ਾ ਖੁੱਲ੍ਹਾ ਹੈ, ਪਬਲਿਕ ਨੂੰ ਮਿਲਦੇ ਹਾਂ, ਤੁਹਾਨੂੰ ਮਿਲਾਂਗੇ। ਔਰ ਪੂਰੀ ਕੋਸ਼ਿਸ਼ ਕਰੀਦੀ ਹੈ ਕਿ ਦਿਨ ਦੇ ਵਿੱਚ ਜਿਹੜਾ ਵੀ ਆਫਿਸ ਆਵਰਸ ਹੈਗੀ ਹੈ, ਤਾਂ ਉਹ ਜਿਹੜੇ ਲੋਕ ਸਾਨੂੰ ਮਿਲਣ ਆਉਂਦੇ ਆ, ਸਾਰਿਆਂ ਨੂੰ ਅਸੀਂ ਮਿਲੀਏ। ਔਰ ਕੋਈ ਐਸੀ ਗੱਲ ਨਹੀਂ, ਕੋਈ ਮਨਮੁਟਾਵ ਨਹੀਂ ਸਾਡਾ, ਮੇਰਾ ਮੇਰੇ ਮੇਰੇ ਕੋਲ ਕੋਈ, ਮੈਨੂੰ ਕੋਈ ਇਹ ਵੀ ਨਹੀਂ ਗਾ ਕਿ ਕੋਈ ਮੈਨੂੰ ਪਰਸਨਲ ਟਾਰਗੇਟ ਕਰ ਰਿਹਾ, ਕੋਈ ਐਸੀ ਗੱਲ ਨਹੀਂ। ਸਾਰਿਆਂ ਨਾਲ, ਮੈਂ ਫਿਰ ਤੋਂ ਕਹਿੰਦੀ, ਸਭ ਨਾਲ ਬੜੀ ਪਿਆਰ ਪ੍ਰੇਮ ਬਣਿਆ ਹੋਇਆ, ਬੜਾ ਆਦਰ ਸਤਿਕਾਰ ਵੀ ਮਿਲਦਾ ਹੈ, ਬਹੁਤਿਆਂ ਤੋਂ ਮਿਲਦਾ ਹੈ, ਤੁਹਾਡੇ ਤੋਂ ਵੀ ਮਿਲੇਗਾ। ਹੁਣ ਆਪਾਂ ਵਿਚਰਨ ਲੱਗਾਂਗੇ ਤਾਂ ਤੁਹਾਨੂੰ ਵੀ ਮੇਰਾ, ਜਦੋਂ ਤੁਸੀਂ ਮੈਨੂੰ ਜਾਣਨ ਲੱਗੋਗੇ ਤਾਂ ਤੁਹਾਨੂੰ ਵੀ ਪਤਾ ਲੱਗੇਗਾ ਕਿ ਮੈਂ ਤੁਹਾਨੂੰ ਸਮਝਾਂਗੀ, ਤੁਸੀਂ ਮੈਨੂੰ ਸਮਝੋਗੇ। ਤਾਂ ਕੋਈ ਇਹੋ ਜਿਹੀ ਮਨਮੁਟਾਵ ਦੀ ਕੋਈ ਗੱਲ ਨਹੀਂ ਹੈਗੀ। ਆਪਣਾ ਬਹੁਤ ਵਧੀਆ ਹੈਗਾ, ਆਪਾਂ ਜ਼ਿਲ੍ਹਾ ਵਧੀਆ ਰੱਖੀਏ, ਤਾਂ ਕੋਈ ਐਸੀ ਗੱਲ ਨਹੀਂ ਹੈ।
ਅੱਜ ਫ਼ਾਜ਼ਿਲਕਾ ਦੇ ਸਮੂਹ ਪੱਤਰਕਾਰਾਂ ਦੀ ਅਤੇ ਡਿਪਟੀ ਕਮਿਸ਼ਨਰ ਫ਼ਾਜ਼ਿਲਕਾ ਦੀ ਇੱਕ ਅਹਿਮ ਮੀਟਿੰਗ ਹੋਈ ਹੈ।
ਅ, ਦੱਸ ਦਈਏ ਕਿ ਬੀਤੇ ਕਈ ਦਿਨਾਂ ਤੋਂ ਅ, ਡਿਪਟੀ ਕਮਿਸ਼ਨਰ ਫਾਜ਼ਿਲਕਾ ਅਤੇ ਪੱਤਰਕਾਰਾਂ ਦੇ ਵਿੱਚ ਇੱਕ ਵਿਵਾਦ ਚੱਲ ਰਿਹਾ ਸੀ, ਇੱਕ ਡਿਸਪਿਊਟ ਚੱਲ ਰਿਹਾ ਸੀ। ਉਹ ਡਿਸਪਿਊਟ ਕਿਸੇ ਵੀ ਪੱਤਰਕਾਰ ਦਾ ਪਰਸਨਲ ਨਹੀਂ ਸੀ, ਕੋਈ ਨਿੱਜੀ ਨਹੀਂ ਸੀ। ਅ, ਜਿਹੜੇ ਪੱਤਰਕਾਰ ਸਾਥੀ ਗਰਾਊਂਡ ਦੇ ਵਿੱਚ ਕੰਮ ਕਰਦੇ ਨੇ, ਚਾਹੇ ਉਹ ਪ੍ਰਿੰਟ ਮੀਡੀਆ ਨਾਲ ਸੰਬੰਧਿਤ ਹੋਣ, ਚਾਹੇ ਇਲੈਕਟ੍ਰੋਨਿਕ ਮੀਡੀਆ ਨਾਲ ਸੰਬੰਧਿਤ ਹੋਣ, ਕਿਸੇ ਵੀ ਖਬਰ ਨੂੰ ਲਾਉਣ ਵਾਸਤੇ ਇੱਕ ਪੱਖ ਲੈਣਾ ਅਹਿਮ ਔਰ ਜ਼ਰੂਰੀ ਹੁੰਦਾ ਹੈ। ਉਹਦੇ ਵਾਸਤੇ ਮੈਡਮ ਤੱਕ ਜਿਹੜੀ ਅਪਰੋਚ ਹੈ ਉਹ ਪੱਤਰਕਾਰ ਕਰਦੇ ਸੀ, ਪਰ ਉਹਨਾਂ ਵੱਲੋਂ ਜਿਹੜਾ ਕੋਈ ਰਿਪਲਾਈ ਨਹੀਂ ਦਿੱਤਾ ਜਾਂਦਾ ਸੀ। ਅ, ਉਹਨਾਂ ਦੇ ਕਹਿਣ ਮੁਤਾਬਕ ਜਾਂ ਉਹਨਾਂ ਦੇ ਸਟਾਫ ਦੇ ਕਹਿਣ ਮੁਤਾਬਕ ਕਿ ਉਹ ਸ਼ਡਿਊਲ ਉਹਨਾਂ ਦਾ ਬਿਜੀ ਹੈ, ਜਾਂ ਉਹਨਾਂ ਨੇ ਕਿਹਾ ਕਿ ਕਿਤੇ ਨਾ ਕਿਤੇ ਪੱਤਰਕਾਰਾਂ ਤੇ ਡਿਪਟੀ ਕਮਿਸ਼ਨਰ ਦੇ ਵਿੱਚ ਇੱਕ ਕਮਿਊਨੀਕੇਸ਼ਨ ਗੈਪ ਬਣਾ ਰਿਹਾ, ਇਸ ਕਰਕੇ ਇਹ ਜਿਹੜਾ ਵਿਵਾਦ ਵਧਿਆ। ਔਰ ਇਹਦੇ ਵਿੱਚ ਇਸ ਵਿਵਾਦ ਨੂੰ ਜਿਹੜਾ ਨਿਬੇੜਨ ਦੇ ਵਿੱਚ ਅ, ਜਿਹੜਾ ਇੱਥੋਂ ਦੇ ਅ, ਬਕਾਇਦਾ ਇੱਕ ਚਾਰਜ ਲਿਆ ਹੈ ਡੀਪੀਆਰਓ ਸਰਦਾਰ ਅਮਰੀਕ ਸਿੰਘ, ਜਿਹੜੇ ਫਰੀਦਕੋਟ ਡੀਪੀਆਰਓ ਸਾਹਿਬ ਨੇ, ਔਰ ਨਾਲ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਗੁਰਮੀਤ ਸਿੰਘ ਨੇ, ਉਹਨਾਂ ਨੇ ਇੱਕ ਵਧੀਆ ਭੂਮਿਕਾ ਨਿਭਾਉਂਦਿਆਂ ਜ਼ਿਲ੍ਹੇ ਦੇ ਸਮੂਹ ਪੱਤਰਕਾਰਾਂ ਨੂੰ ਇਸ ਗੱਲ ਲਈ ਅਪੀਲ ਕੀਤੀ ਹੈ ਕਿ ਜੇਕਰ ਪੱਤਰਕਾਰ ਤੇ ਪ੍ਰਸ਼ਾਸਨ ਅਲੱਗ-ਅਲੱਗ ਚੱਲੇਗਾ ਤਾਂ ਜਿਹੜੀ ਹੈ ਉਹ ਸਮਾਜ ਦਾ ਭਲਾ ਨਹੀਂ ਹੋ ਸਕਦਾ, ਔਰ ਮਿਲ ਕੇ ਚੱਲੋ। ਜਿਹੜੀਆਂ ਅਸੀਂ ਅ, ਸਕੀਮਾਂ ਨੇ ਜਾਂ ਲੋਕਾਂ ਪ੍ਰਤੀ ਲਾਭ ਲੈ ਕੇ ਜਾਣੇ ਨੇ, ਉਹ ਪੱਤਰਕਾਰਾਂ ਤੋਂ ਬਿਨਾਂ, ਮੀਡੀਆ ਤੋਂ ਬਿਨਾਂ ਲਈ ਨਹੀਂ ਲੈ ਜਾਏ ਜਾ ਸਕਦੇ। ਇਸ ਲਈ ਉਹਨਾਂ ਨੇ ਲੋੜ ਸਮਝੀ ਔਰ ਉਹਨਾਂ ਨੇ ਇੱਕ ਮੀਟਿੰਗ ਜਿਹੜੀ ਅੱਜ ਹੈ ਉਹ ਡਿਪਟੀ ਕਮਿਸ਼ਨਰ ਫਾਜ਼ਿਲਕਾ ਮੈਡਮ ਅਮਰਪ੍ਰੀਤ ਕੌਰ ਸੰਧੂ ਜੀ ਨਾਲ ਕਰਵਾਈ ਹੈ, ਔਰ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਈ ਹੈ। ਔਰ ਡਿਪਟੀ ਕਮਿਸ਼ਨਰ ਵੱਲੋਂ ਇਸ ਗੱਲ ਦਾ ਸਮੂਹ ਫਾਜ਼ਿਲਕਾ ਦੇ ਪੱਤਰਕਾਰ ਅ, ਸਾਥੀਆਂ ਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਪਹਿਲਾਂ ਜਿਹੜਾ ਗੈਪ ਸੀ ਉਹ ਗੈਪ ਖਤਮ ਕਰਦਿਆਂ ਇਨ ਫਿਊਚਰ ਜਿਹੜਾ ਇਹ ਰਿਸ਼ਤਾ ਉਹ ਵਧੀਆ ਢੰਗ ਦੇ ਨਾਲ ਉਹ ਬਣਿਆ ਰਹੇਗਾ। ਜਦੋਂ ਵੀ ਡੀਸੀ ਦੇ ਦਫ਼ਤਰ ਦੇ ਵਿੱਚ ਕੋਈ ਵੀ ਪੱਤਰਕਾਰ ਆਏ, ਉਹ ਜਦੋਂ ਮਰਜ਼ੀ ਆ ਸਕਦਾ, ਉਹਦੇ ਲਈ ਖੁੱਲੇ ਦਰਵਾਜ਼ੇ ਨੇ ਔਰ ਹਰ ਤਰ੍ਹਾਂ ਦੀ ਪੱਤਰਕਾਰਾਂ ਨੂੰ ਜਿਹੜਾ ਹੈ ਉਹ ਸਪੋਰਟ ਕੀਤੀ ਜਾਵੇਗੀ। ਜਿਹੜੇ ਪਬਲਿਕ ਇਸ਼ੂ ਨੇ ਜਿਹੜੇ ਉਠਾਉਂਦੇ ਨੇ, ਉਹਦੇ ਵਾਸਤੇ ਉਹਨਾਂ ਨੂੰ ਜਿਹੜਾ ਹੈਗਾ ਹੈ ਉਹ ਪੱਤਰਕਾਰਾਂ ਨੂੰ ਖਾਸ ਤੌਰ ਤੇ ਸਲੂਟ ਕੀਤਾ ਜਾਏਗਾ। ਇਸ ਲਈ ਅੱਜ ਸਮੂਹ ਪੱਤਰਕਾਰ ਭਾਈਚਾਰੇ ਨੇ ਇੱਕ ਸੁਖਾਵੇਂ ਮਾਹੌਲ ਦੇ ਵਿੱਚ ਜਿਹੜਾ ਬੈਠ ਕੇ ਜਿਹੜੀ ਮੀਟਿੰਗ ਹੋਈ ਹੈ, ਔਰ ਜਿਹੜਾ ਲੰਮੇ ਸਮੇਂ ਤੋਂ ਵਿਵਾਦ ਚੱਲ ਰਿਹਾ ਸੀ, ਰੇੜਕਾ ਚੱਲ ਰਿਹਾ ਸੀ, ਉਹ ਰੇੜਕਾ ਬਿਲਕੁਲ ਖਤਮ ਹੋ ਗਿਆ ਹੈ। ਇਸ ਰੇੜਕੇ ਨੂੰ ਖਤਮ ਕਰਾਉਣ ਦੇ ਵਿੱਚ ਐਸਐਸਪੀ ਸਾਹਿਬ ਜਾਂ ਡੀਪੀਆਰਓ ਸਾਹਿਬ ਦਾ ਇੱਕ ਅਹਿਮ ਰੋਲ ਹੈ, ਸੀਨੀਅਰ ਪੱਤਰਕਾਰਾਂ ਦਾ ਇੱਕ ਅਹਿਮ ਰੋਲ ਹੈ। ਉਹਨਾਂ ਨੇ ਪੂਰੇ ਪੱਤਰਕਾਰ ਭਾਈਚਾਰੇ ਨੂੰ ਇੱਕ ਲੜੀ ਵਿੱਚ ਪਰੋਣ ਦਾ ਵੀ ਕੰਮ ਕੀਤਾ ਹੈ, ਇੱਕ ਜੁਟਤਾ ਦਾ ਜਿਹੜਾ ਪੱਤਰਕਾਰ ਭਰਾਵਾਂ ਨੇ ਉਹ ਇੱਕ ਸਬੂਤ ਦਿੱਤਾ ਹੈ। ਮੈਂ ਸਾਰੇ ਪੱਤਰਕਾਰ ਭਰਾਵਾਂ ਨੂੰ ਇਸ ਗੱਲ ਲਈ ਸਲੂਟ ਕਰਦਾ ਹਾਂ ਕਿ ਉਹਨਾਂ ਨੇ ਇੱਕ ਸੱਦੇ ਤੇ ਪਹਿਲਾਂ ਇੱਕ ਵੱਡੀ ਮੀਟਿੰਗ ਸੱਦੀ, ਅੱਜ ਇੱਕ ਸੱਦੇ ਤੇ ਜਿਹੜਾ ਉਹਨਾਂ ਨੇ ਆ ਕੇ ਡਿਪਟੀ ਕਮਿਸ਼ਨਰ ਦੇ ਨਾਲ ਮੀਟਿੰਗ ਕਰਕੇ ਇਸ ਗੱਲ ਦਾ ਫੈਸਲਾ ਲਿਆ ਹੈ ਕਿ ਭਵਿੱਖ ਦੇ ਵਿੱਚ ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ ਸੀ ਉਹ ਸਮਾਪਤ ਕਰ ਦਿੱਤਾ ਗਿਆ ਹੈ। ਅਸੀਂ ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਦੁਬਾਰਾ ਨੌਬਤ ਨਾ ਆਵੇ। ਅਸੀਂ ਉਮੀਦ ਇਹੀ ਕਰਾਂਗੇ।
ਪਰ ਜੇਕਰ ਕਿਸੇ ਤਰ੍ਹਾਂ ਵੀ ਕਿਸੇ ਵੀ ਪੱਤਰਕਾਰ ਸਾਥੀ ਨੂੰ ਕੋਈ ਅਫੀਸਰ ਨਾਲ ਜਾਂ ਕਿਤੇ ਹੋਰ ਪ੍ਰਸ਼ਾਸਨ ਦੇ ਨਾਲ ਕੋਈ ਦਿੱਕਤ ਆਏਗੀ, ਤੇ ਇਹ ਪੱਤਰਕਾਰ ਭਾਈਚਾਰਾ ਇਸੇ ਤਰ੍ਹਾਂ ਜਿਹੜਾ ਚਟਾਨ ਵਾਂਗ ਆਪਣੇ ਨੇ ਸਾਥੀਆਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਅੱਜ ਤੋਂ ਬਾਅਦ ਜਿਹੜਾ ਡੀਸੀ ਨਾਲ ਰੇੜਕਾ ਸੀ, ਉਹ ਬਿਲਕੁਲ ਖਤਮ ਹੈ ਔਰ ਉਮੀਦ ਕਰਾਂਗੇ ਕਿ ਡਿਪਟੀ ਕਮਿਸ਼ਨਰ ਪੱਤਰਕਾਰਾਂ ਦੇ ਨਾਲ ਵਧੀਆ ਇੱਕ ਫੈਮਿਲੀ ਦੇ ਤੌਰ ਤੇ, ਇੱਕ ਵਧੀਆ ਜਿਹੜਾ ਚੌਥੇ ਥੰਮ੍ਹ ਦੇ ਤੌਰ ਤੇ, ਲੋਕਤੰਤਰ ਦੇ ਤੌਰ ਤੇ ਉਹਨੂੰ ਸਮਝਦੇ ਹੋਏ ਉਹਨਾਂ ਨਾਲ ਸਹਿਯੋਗ ਕਰਨਗੇ। ਅਸੀਂ ਵੀ ਉਹਨਾਂ ਦੇ ਨਾਲ ਸਹਿਯੋਗ ਕਰਾਂਗੇ। ਅੱਜ ਤੋਂ ਬਾਅਦ ਮਟਮਟਾ ਜਿਹੜਾ ਹੈਗਾ ਸੀ, ਉਹ ਖਤਮ ਹੋ ਚੁੱਕਿਆ।
ਹਾਂਜੀ ਸਰ, ਅੱਜ ਡੀਸੀ ਮੈਮ ਦੇ ਨਾਲ ਪੱਤਰਕਾਰਾਂ ਦੀ ਮੀਟਿੰਗ ਹੋਈ ਹੈ, ਕਿਸ ਤਰ੍ਹਾਂ ਦੀ ਮੀਟਿੰਗ ਦੇ ਵਿੱਚ ਕੀ ਏਜੰਡੇ ਰਹੇ?
ਪਿਛਲੇ ਕੁਝ ਦਿਨਾਂ ਤੋਂ ਡੀਸੀ ਮੈਡਮ ਨਾਲ ਤੇ ਪੱਤਰਕਾਰਾਂ ਦਾ ਥੋੜਾ ਜਿਹਾ ਵਿਵਾਦ ਚੱਲ ਰਿਹਾ ਸੀ, ਆਪਸ ਦੇ ਵਿੱਚ ਮਿਸਕਮਿਊਨੀਕੇਸ਼ਨ ਸੀਗੀ। ਉਹ ਐਸਐਸਪੀ ਦੀ ਸਾਹਿਬ ਤੇ DPRO ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਡੀਸੀ ਮੈਡਮ ਨਾਲ ਮੀਟਿੰਗ ਹੋਈ ਸੀਗੀ। ਜਿਹੜੇ ਵੀ ਇਸ਼ੂ ਸੀਗੇ, ਸਾਰੇ ਪੱਤਰਕਾਰਾਂ ਨੇ ਖੋਲ੍ਹ ਕੇ ਦੱਸੇ, ਤਾਂ ਡੀਸੀ ਮੈਡਮ ਨੇ ਆਸ਼ਵਾਸਨ ਦਿੱਤਾ ਹੈ ਵੀ ਪੱਤਰਕਾਰਾਂ ਨੂੰ ਪੂਰੇ ਜ਼ਿਲ੍ਹੇ ਦੇ ਵਿੱਚ ਕੋਈ ਵੀ ਦਫ਼ਤਰ ਹੋਏਗਾ ਸਰਕਾਰੀ, ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾਏਗੀ। ਹਰ ਇੱਕ ਅਫਸਰ ਤੁਹਾਨੂੰ ਵਧੀਆ ਡੀਲ ਕਰੇਗਾ। ਕੋਈ ਵੀ ਤੁਹਾਡੀ ਸਮੱਸਿਆ ਹੈ, ਤੁਸੀਂ ਆਪਦੇ ਜਾ ਕੇ ਦੱਸੋ ਉਹਨਾਂ ਨੂੰ। ਅਗਰ ਉਹ ਡੀਲ ਨਹੀਂ ਕਰਦੇ, ਤੁਸੀਂ ਮੈਨੂੰ ਮੈਸ ਬਾਈ ਚਾਂਸ ਮੈਂ ਤੁਹਾਡਾ ਫੋਨ ਨਹੀਂ ਵੀ ਪਿਕ ਕਰ ਸਕਦੀ ਤੇ ਮੈਸੇਜ ਛੱਡ ਦਿਓ, ਮੈਂ ਤੁਹਾਨੂੰ ਰਿਵਰਟ ਕਰਾਂਗਾ।
ਇਸ ਤੋਂ ਬਾਅਦ ਫਿਰ ਸਰ, ਪੱਤਰਕਾਰਾਂ ਦੇ ਵੱਲੋਂ ਕੀ ਫੈਸਲਾ ਲਿਆ ਗਿਆ?
ਮੀਟਿੰਗ ਬੜੇ ਵਧੀਆ ਮਾਹੌਲ 'ਚ ਹੋਈ ਹੈ, ਤਾਂ ਸਾਰੇ ਪੱਤਰਕਾਰਾਂ ਨੇ ਸੈਟੀਸਫਾਈ ਨੇ। ਅੱਗੇ ਤੋਂ ਕੋਈ ਸਮੱਸਿਆ ਆਏਗੀ, ਕੋਈ ਗੱਲ ਨਹੀਂ, ਫਿਰ ਦੁਬਾਰਾ ਇਕੱਠੇ ਹੋ ਜਾਵਾਂਗੇ। ਪਰ ਪਹਿਲੀ ਗੱਲ ਹੈ, ਜਿਸ ਜਿਸ ਮਾਹੌਲ 'ਚ ਮੀਟਿੰਗ ਹੋਈ ਹੈ, ਲੱਗਦਾ ਨਹੀਂ ਵੀ ਕੋਈ ਦੁਬਾਰਾ ਸਮੱਸਿਆ ਆਵੇ।
ਸਰ, ਸੋਸ਼ਲ ਮੀਡੀਆ ਦਾ ਵੀ ਜਿਹੜੇ ਪ੍ਰੈਸ ਦਾ ਵੀ ਅ, ਮਸਲਾ ਉਠਾਇਆ ਗਿਆ ਸੀ, ਉਸ ਤੇ ਕੀ ਅ, ਗੱਲਬਾਤ ਹੋਈ?
ਦੇਖੋ ਜੀ, ਸਾਰੇ ਇੱਕੋ ਹੀ ਇੱਕੋ ਹੀ ਮਾਲਾ ਦੇ ਮੋਤੀ ਨੇ ਜੀ। ਭਾਵੇਂ ਪ੍ਰਿੰਟ ਮੀਡੀਆ ਹੈ, ਭਾਵੇਂ ਸੋਸ਼ਲ ਮੀਡੀਆ ਹੈ, ਕੋਈ ਵੀ ਹੈ, ਸਾਰੇ ਇੱਕੋ ਮਾਲਾ ਦੇ ਮੋਤੀ ਨੇ। ਸਭ ਦਾ ਪੂਰਾ ਮਾਨ ਸਨਮਾਨ ਹੋਏਗਾ। ਡੀਸੀ ਮੈਡਮ ਨੇ ਪੂਰਾ ਆਸ਼ਵਾਸਨ ਦਿੱਤਾ ਜੀ।